ਤੋ ਸਾਧ ਸੰਗਤ, ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਅਸੀਂ ਇਹ ਪ੍ਰਣ ਕਰਦੇ ਹਾਂ ਕਿ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਜ਼ੁਲਮ ਹੋਇਆ ਸਿੱਖ ਕੌਮ ਦੇ ਨਾਲ, ਸਾਧ ਸੰਗਤ ਅੱਜ ਲੋਕ ਕਹਿੰਦੇ ਭੁੱਲ ਜਾਓ। ਸਾਧ ਸੰਗਤ, ਇਹ ਭੁੱਲਣ ਦੇ ਨਾਲ ਤੁਹਾਡਾ ਖਹਿੜਾ ਨਹੀਂ ਛੁੱਟਣਾ। ਸਾਨੂੰ ਨਿਊਯਾਰਕ ਦੇ ਵਿੱਚ ਮੀਟਿੰਗ ਹੋਈ, ਸਾਰੇ ਗੁਰਦੁਆਰਿਆਂ ਦੇ ਪ੍ਰਬੰਧਕ ਆਏ, ਇੱਕ ਲਖਨਊ ਦੇ ਪ੍ਰੇਮੀ ਆਏ, ਉਹਨਾਂ ਨੇ ਜਿਹੜੀ ਘਟਨਾ ਦੱਸੀ ਸੁਣ ਕੇ ਅੱਗ ਲੱਗ ਗਈ ਮਨ ਵਿੱਚ, ਇੰਨਾ ਗੁੱਸਾ ਆਇਆ ਕਿ ਜਾਂ ਕੁਝ ਕਰ ਦਈਏ ਜਾਂ ਆਪ ਹੀ ਚਾਹੇ ਚਲੇ ਜਾਈਏ। ਉਹਨੇ ਕਿਹਾ ਸੀ ਆਪਣੇ ਘਰ ਦੇ ਵਿੱਚ ਉੱਥੇ ਪੁਲਿਸ ਗੋਲੀਆਂ ਮਾਰ ਮਾਰ ਕੇ ਮਾਰ ਰਹੀ ਸੀ। ਇੱਕ ਗੋਲੀ ਇੱਕ ਬੱਚੇ ਦੇ ਸਿਰ 'ਚ ਲੱਗੀ ਜਿਹਦੀ ਉੱਨੀ ਸਾਲ ਦੀ ਉਮਰ ਸੀ, ਉਹਦਾ ਸਿਰ ਦੀ ਖੋਪੜੀ ਉੱਡ ਗਈ। ਇੱਕ ਛੋਟਾ ਜਿਹਾ ਉਹਨਾਂ ਦਾ ਬੱਚਾ ਸੀ ਜਿਹਦਾ ਢਾਈ ਸਾਲ, ਢਾਈ ਸਾਲ ਦੇ ਬੱਚੇ ਨੂੰ ਗੈਸ ਸਿਲੰਡਰ ਦੇ ਉੱਤੇ ਜਿਵੇਂ ਆਪਾਂ ਕੋਈ ਚੀਜ਼ ਭੁੰਨੀ ਦੀ ਹੈ ਇਸ ਤਰ੍ਹਾਂ ਭੁੰਨ ਦਿੱਤਾ। ਆਹ ਜ਼ੁਲਮ ਹੋਏ ਤੇ ਅੱਜ ਕਹੀਏ ਅਸੀਂ ਭੁੱਲ ਜਾਈਏ। ਜਿਨ੍ਹਾਂ ਬੰਦਿਆਂ ਨੇ ਜ਼ੁਲਮ ਕੀਤਾ, ਦਿੱਲੀ ਦੇ ਵਿੱਚ ਛੇ ਸੱਤ ਬੰਦੇ ਸਨ ਜਿਹੜੇ ਮੁਖੀ ਸਨ ਇਸ ਜ਼ੁਲਮ ਕਰਨ ਦੇ, ਧਰਮਦਾਸ ਸ਼ਾਸਤਰੀ, ਅਰਜਨ ਦਾਸ, ਜਗਦੀਸ਼ ਟੈਟਲਰ, ਸੱਜਣ ਕੁਮਾਰ, ਐਚ ਕੇ ਐਲ ਭਗਤ, ਕਮਲਨਾਥ, ਇਹ ਸਾਰੇ ਲੋਕ ਸਨ। ਕਈ ਤੇ ਰੱਬ ਨੂੰ ਦੇ ਕੋਲ ਚਲੇ ਗਏ ਨੇ, ਆਪਣੀ ਮੌਤ ਵੀ ਕਈ ਸਿੰਘਾਂ ਦੇ ਨਕਸ਼ੇ 'ਚ ਆ ਗਏ। ਹੁਣ ਇਹ ਦੋ ਬੰਦੇ ਬਚੇ ਨੇ ਜਿਨ੍ਹਾਂ ਨੇ ਸਿੱਖਾਂ ਤੇ ਬਹੁਤ ਜ਼ੁਲਮ ਕੀਤਾ ਹੈ, ਸੱਜਣ ਕੁਮਾਰ ਅਤੇ ਜਗਦੀਸ਼ ਟੈਟਲਰ। ਮੈਂ ਗੁਰਦੁਆਰਾ ਪੁਲ ਅੰਮ੍ਰਿਤਸਰ ਆਜ਼ਾਦ ਮਾਰਕੀਟ ਹੈਡ ਗ੍ਰੰਥੀ ਦੀ ਸੇਵਾ ਨਿਭਾਉਂਦਾ ਸਾਂ। ਮੇਰੀ ਅੱਖਾਂ ਦੇ ਸਾਹਮਣੇ ਰਾਗੀ ਬਾਦਲ ਸਿੰਘ ਨੂੰ ਗਲ ਵਿੱਚ ਟਾਇਰ ਪਾ ਕੇ ਜਿਉਂਦਾ ਸਾੜਿਆ। ਮੈਂ ਇਸ ਸਟੇਜ ਤੇ ਇਹ ਗੱਲ ਮੈਂ ਪਹਿਲਾਂ ਵੀ ਦੱਸ ਚੁੱਕਾ, ਜਦੋਂ ਤੁਹਾਡੇ ਕੋਲੇ ਮੈਂ ਤਕਰੀਬਨ ਅੱਠ ਨੌ ਮਹੀਨੇ ਰਹਿ ਗਿਆ, ਜੰਡੀ ਸਾਹਿਬ ਸਤਨਾਮ ਸਿੰਘ ਜਾਣਦੇ ਨੇ, ਉਸ ਵਕਤ ਵੀ ਮੈਂ ਇਹ ਦੱਸੀ ਸੀ, ਪਰ ਉਸ ਵਕਤ ਇੰਨੀ ਕੋਈ ਮੁਹਿੰਮ ਖੜੀ ਨਹੀਂ ਸੀ ਜਿਹੜੀ ਕਿ ਉਹਨਾਂ ਨੂੰ ਸਜ਼ਾ ਦਿਵਾਉਣ ਵਾਸਤੇ ਤਤਪਰ ਰਹੇ। ਜਿਸ ਦਿਨ ਸੀ ਬੀ ਆਈ ਦੀ ਇਨਕੁਆਇਰੀ ਮੇਰੇ ਕੋਲੋਂ ਹੋਈ, ਪੁੱਛ ਪੜਤਾਲ ਹੋਈ, ਛੇ ਘੰਟੇ ਇੱਕ ਵਾਰੀ ਪੁੱਛਦੇ ਰਹੇ ਸੀ ਬੀ ਆਈ ਦੇ ਇੱਕ ਐਸ ਐਸ ਪੀ, ਇੱਕ ਡੀ ਐਸ ਪੀ। ਦੂਸਰੂ ਦੂਸਰੀ ਵਾਰ ਅੱਠ ਘੰਟੇ ਪੁੱਛਦੇ ਰਹੇ ਤੇ ਸਵਾਲ ਉਹ ਕਰਦੇ ਰਹੇ ਜਿਹਦੇ ਨਾਲ ਜਗਦੀਸ਼ ਟੈਟਲਰ ਨੂੰ ਕੋਈ ਨੁਕਸਾਨ ਨਾ ਪਹੁੰਚੇ। ਮੈਨੂੰ ਕਹਿਣ ਲੱਗੇ ਜਿਹੜੀ ਭੀੜ ਤੁਹਾਡੇ ਤੇ ਹਮਲਾ ਕਰ ਰਹੀ ਸੀ ਉਹਨਾਂ ਨੇ ਜੁੱਤੀਆਂ ਕਿਹੋ ਜਿਹੀਆਂ ਪਾਈਆਂ ਸਨ, ਉਹਨਾਂ ਦੇ ਕੱਪੜੇ ਕਿਹੋ ਜਿਹੇ ਸਨ। ਮੈਂ ਤੁਸੀਂ ਇਨਕੁਆਰੀ ਕੀ ਕਰਨ ਆਏ ਹੋ ਤੇ ਗੱਲ ਕੀ ਕਰ ਰਹੇ ਹੋ?
ਕਹਿੰਦਾ ਇਹ ਅਸੀਂ ਪੁੱਛਣਾ ਹੁੰਦਾ। ਮੈਂ ਕਿਹਾ ਵੀ ਇਹ ਪੁੱਛਣਾ ਤੇ ਮੈਂ ਇਹਨੂੰ ਜਵਾਬ ਹੀ ਨਹੀਂ ਤੈਨੂੰ ਦਿੰਦਾ। ਫਿਰ ਉਹ ਅਹ, ਪੁੱਛਣਾ ਸ਼ੁਰੂ ਕੀਤਾ। ਤੋ ਕਹਿਣ ਤੋਂ ਮਤਲਬ ਮੈਨੂੰ ਇਹ ਮਹਿਸੂਸ ਹੋਇਆ, ਅਖਬਾਰਾਂ 'ਚ ਵੀ ਇਹ ਗੱਲ ਮੈਂ ਦਿੱਤੀ, ਟੈਲੀਵਿਜ਼ਨ 'ਚ ਵੀ ਦਿੱਤੀ, ਪੰਜਾਬ ਦੇ ਆਈ ਬੀ ਐਨ ਸੱਤ ਚੈਨਲ ਵਾਲਿਆਂ ਨੇ ਫੋਨ ਕੀਤਾ, ਉਹਨਾਂ ਨੂੰ ਵੀ ਦੱਸਿਆ। ਤੋ ਖਾਲਸਾ ਜੀ, ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਰੀ ਦਿੱਲੀ ਦੇ ਵਿੱਚ ਹੀ ਕਰੀਬਨ ਬਾਰਾਂ ਹਜ਼ਾਰ ਗੁਰਸਿੱਖਾਂ ਨੂੰ ਕਤਲ ਕੀਤਾ ਔਰ ਘੱਟ ਤੋਂ ਘੱਟ ਢਾਈ ਸੌ ਤਿੰਨ ਸੌ ਗੁਰਦੁਆਰੇ ਸਾੜੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਕਰੀਬਨ ਹਜ਼ਾਰ ਪੰਦਰਾਂ ਸੌ ਅਗਨੀ ਭੇਟ ਕੀਤੇ ਆ। ਜਿਸ ਗੁਰਦੁਆਰੇ ਮੈਂ ਸਾਂ, ਉਸ ਇੱਕੋ ਗੁਰਦੁਆਰੇ ਵਿੱਚ ਛੱਤੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਨੀ ਭੇਟ ਕਰਦੇ। ਜਿਸ ਗੁਰੂ ਦਾ ਅਸੀਂ ਤਿੰਨ ਸੌ ਸਾਲਾ ਗੁਰਤਾ ਗੱਦੀ ਮਨਾ ਰਹੇ ਹਾਂ, ਉਸ ਗੁਰੂ ਨੂੰ ਕੋਈ ਸਾੜੇ ਤੇ ਅਸੀਂ ਕਾਹਦੇ ਸਿੱਖ ਹਾਂ? ਫਿਰ ਅਸੀਂ ਚੁੱਪ ਕਰ ਜਾਈਏ, ਅਸੀਂ ਕਹੀਏ ਕੁਝ ਨਹੀਂ ਕਰਨਾ, ਇਹ ਹੋ ਗਿਆ ਹੁਣ ਭੁੱਲ ਜਾਓ। ਇਹ ਸਾਡੀ ਲਾਚਾਰੀ ਹੈ। ਕੱਲ੍ਹ ਨੂੰ ਤੁਹਾਡੇ ਤੇ ਬਿਪਤਾ ਪੈ ਗਈ ਤੇ ਕਿਸੇ ਨੇ ਆਉਣਾ ਨਹੀਂਗਾ। ਅੱਜ ਇੱਕ ਦੂਜੇ ਦਾ ਹੱਥ ਵਟਾ ਕੇ ਜ- ਤੁਸੀਂ ਜੋ ਦੇਖੋ, ਜਰਮਨ ਦੇ ਵਿੱਚ ਯਹੂਦੀਆਂ ਦਾ ਕੇਸ ਅੱਜ ਤੱਕ ਕੋਈ ਮਿਲਦਾ ਤੇ ਉਹਨੂੰ ਸਜ਼ਾ ਮਿਲਦੀ ਆ। ਜਿਹੜੇ ਲੋਕ ਸਮਝਦੇ ਵੀ ਬਹੁਤ ਸਮਾਂ ਹੋ ਗਿਆ, ਹੁਣ ਨਹੀਂ ਸਜ਼ਾ ਮਿਲਣੀ, ਸੀਬੀਆਈ ਜਿਹੜੀ ਆ ਉਹ ਇੱਥੇ ਆਉਣਾ ਹੀ ਨਹੀਂ ਸੀ ਚਾਹੁੰਦੀ। ਉਹ ਕਹਿੰਦੀ ਸੀ ਜਿਹਨੇ ਗਵਾਹੀ ਦੇਣੀ ਆ ਇੰਡੀਆ ਆ ਕੇ ਦਿਓ। ਮੈਨੂੰ ਆ ਚੌਦਾਂ ਘੰਟੇ ਉੱਥੇ ਪੁੱਛਣ ਤੋਂ ਬਾਅਦ ਸੀਬੀਆਈ ਅਫੀਸਰ ਨੇ ਕਿਹਾ ਜੇ ਤੁਹਾਡੀ ਗਵਾਹੀ ਹੋਰ ਬਾਕੀ ਹੈ। ਮੈਂ ਹੋਰ ਕੀ ਰਹਿ ਗਿਆ? ਕਹਿੰਦਾ ਤੁਸੀਂ ਸਨ ਫਰਾਂਸਿਸਕੋ ਆਓ, ਫਿਰ ਤੁਹਾਨੂੰ ਦੱਸਾਂਗੇ। ਤੋ ਇੱਥੇ ਮੈਂ ਇਸ ਬੇਸ ਤੇ ਆਇਆ। ਮੈਂ ਇੱਕ ਮਾਮੂਲੀ ਛੋਟਾ ਜਿਹਾ ਸੇਵਾਦਾਰ ਹਾਂ ਤੁਹਾਡਾ। ਪਹਿਲਾਂ ਇੱਥੇ ਸੀ, ਹੁਣ ਮੈਂ ਬ੍ਰਿਜ ਵਾਟਰ ਗੁਰਦੁਆਰੇ ਵਿੱਚ ਸੇਵਾ ਕਰਦਾ। ਤੋ ਕਹਿਣ ਤੋਂ ਮੈਂ ਆਪਣਾ ਟਾਈਮ ਛੱਡ ਕੇ, ਸਭ ਕੁਝ ਛੱਡ ਕੇ, ਮੇਰੇ ਨਾਲ ਜੋ ਬਤੀਤ ਹੋਈ ਆ ਮੈਂ ਬਿਆਨ ਨਹੀਂ ਕਰ ਸਕਦਾ। ਇੰਡੀਆ ਦੇ ਵਿੱਚ ਮੇਰੇ ਘਰ ਨੂੰ ਹਰ ਵਕਤ ਤਾਲੇ ਲੱਗੇ ਰਹਿੰਦੇ ਆ, ਅੰਦਰੋਂ ਤਾਲੇ ਮਾਰ ਕੇ ਰੱਖੀਦਾ। ਇੱਕ ਵਾਰੀ ਸਤਨਾਮ ਸਿੰਘ ਨੂੰ ਪਤਾ ਇਹ ਵੀ ਆਏ, ਮੈਂ ਇਹਨਾਂ ਨੂੰ ਵੀ, ਮੈਨੂੰ ਪਤਾ ਨਹੀਂ ਸੀ ਵੀ ਇਹ ਆ। ਜੇ ਇਹ ਹੁਣ ਮੈਨੂੰ ਪਤਾ ਹੁੰਦਾ ਮੈਂ ਜ਼ਰੂਰ ਖੋਲ੍ਹ ਦਿੰਦਾ, ਦਰਵਾਜ਼ਾ ਨਹੀਂ ਖੋਲ੍ਹਿਆ ਕਿਉਂਕਿ ਪਤਾ ਨਹੀਂ ਕਦੋਂ ਜਗਦੀਸ਼ ਟਾਈਟਲਰ ਦੇ ਗੁੰਡੇ ਆ ਕੇ ਘਰ ਨੁਕਸਾਨ ਕਰ ਦੇਣ। ਇਸ ਵਾਸਤੇ ਮੈਂ ਮੇਰੇ ਮਕਾਨ ਤੇ ਵੀ ਕਬਜ਼ਾ ਜਗਦੀਸ਼ ਟਾਈਟਲਰ ਦਾ, ਸਤਾਰਾਂ ਕਮਰਿਆਂ ਦਾ ਗੈਸਟ ਹਾਊਸ ਆ। ਤੇ ਅੱਜ ਮਤਲਬ ਇਹ ਗਵਾਹੀ ਦੇਣ ਤੇ ਮੈਨੂੰ ਬੇਅੰਤ ਪਰੇਸ਼ਾਨੀਆਂ ਆ ਰਹੀਆਂ, ਪਰ ਮੈਂ ਸਭ ਝੱਲ ਲਾਂਗਾ, ਕੋਈ ਗੱਲ ਨਹੀਂ। ਇਹਨਾਂ ਸਾਹਿਬਜ਼ਾਦਿਆਂ ਜਿਨ੍ਹਾਂ ਇੰਨੀਆਂ ਕੁਰਬਾਨੀਆਂ ਕਰਕੇ ਸਿੱਖ ਕੌਮ ਨੂੰ ਚੜ੍ਹਦੀ ਕਲਾ ਬਖਸ਼ੀ ਹੈ, ਉਹਨਾਂ ਤੋਂ ਸੇਧ ਲੈ ਕੇ ਅਸੀਂ ਵੀ ਚੜ੍ਹਦੀ ਕਲਾ 'ਚ ਰਹਿ ਕੇ ਇਹਨੂੰ ਸਿਰੇ ਚੜ੍ਹਾ ਕੇ ਛੱਡਾਂਗੇ। ਇਹ ਤੁਹਾਡਾ ਸਹਿਯੋਗ ਜੋ ਮਿਲ ਜੇ ਤੇ ਇਹ ਗੁਰੂ ਦੀ ਕਿਰਪਾ ਨਾਲ ਪਾਪੀ ਬੰਦਿਆਂ ਨੂੰ ਸਜ਼ਾ ਮਿਲ ਜੇਗੀ। ਸੋ ਮੈਂ ਬਹੁਤਾ ਨਹੀਂ, ਕਿਉਂਕਿ
ਸਤਿ ਸ੍ਰੀ।
ਤੋ ਸਾਧ ਸੰਗਤ ਜੀ, ਇਸ ਕੰਮ ਦੇ ਵਿੱਚ ਤੁਸੀਂ ਜ਼ਰੂਰ ਸਹਿਯੋਗ ਦਿਓ। ਇਹ ਚੁਰਾਸੀ ਦਾ ਕਤਲੇਆਮ, ਸਿੱਖ ਨਸਲਕੁਸ਼ੀ ਨੂੰ ਭੁੱਲ ਨਾ ਜਾਓ। ਆਸ ਹੈ ਕਿ ਤੁਸੀਂ ਬੇਨਤੀ ਪ੍ਰਵਾਨ ਕਰਕੇ ਤੁਹਾਡਾ ਇੱਕ ਇੱਕ ਰੁਪਈਆ ਵੀ, ਦੋ ਦੋ ਰੁਪਏ ਵੀ ਤੁਸੀਂ ਰਸੀਦ ਕਟਾਓ, ਹਿਸਾਬ ਮੰਗੋ ਇਹ, ਪਰ ਸਾਥ ਜੇ ਉੱਥੇ ਸੇਵਾ ਜ਼ਰੂਰ ਕਰੋ। ਬਾਹਰ ਉਹਨਾਂ ਦੇ ਬੰਦੇ ਬੈਠੇ ਨੇ, ਲਿਟਰੇਚਰ ਦੇ ਰਹੇ ਨੇ, ਉੱਥੇ ਸੇਵਾ ਕਰਕੇ ਆਪਣਾ ਦਸਵੰਧ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਸ ਭਾਵ ਨੂੰ ਰੱਖ ਕੇ ਤੁਸੀਂ ਸੇਵਾ ਕਰੋ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।